हां जी प्रिंसिपल जी आज मैं इधर आया सीगा फरोजपुर वाला ਜਿਹੜਾ ਏਰੀਆ ਪਾਣੀ ਘਟੋ ਘਟ 10 10 ਫੋਟਾ ਹਣਾ ਹੋਇਆ ਵਾ ਚਾਰਾ ਵਗੈਰਾ ਤੇ ਹੋਰ ਤਰਪਾਲਾ ਰੱਸੇ ਰੁੱਸੇ ਲੈ ਕੇ ਆਏ ਸੀ ਬਾਈ ਵੀ ਨਾਲ ਸੀਗੇ ਅਛ ਬਾਈ ਵੀ ਸੀ ਆ ਨਾਲ ਅਸੀਂ ਆ ਜਿਵੇਂ ਹੁਣਾ ਬਾਰਡਰ ਦੇ ਕੋਲ ਜਿਹੜੀ ਤਾਰ ਲੱਗੀ ਹੋਈ ਆ ਇੱਥੋਂ ਦੀ ਆਈ ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਇਹੇਠਾਂ ਹੋਗਾ ਉਦੋਂ ਬਹੁਤ ਤਕਲੀਫਾਂ ਆਉਣੀਆਂ ਵੀ ਫਸਲ ਬੀਜਣ ਲਈ ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ ਇਦਾਂ ਦੀਆਂ ਚੀਜ਼ਾਂ ਜਿਵੇਂ ਧੂਸੀ ਬੰਦੇ ਉਰਲੇ ਪਾਸੇ ਮਿੱਟੀ ਦੀ ਲੋੜ ਆ ਤੇ ਇੱਕ ਉਹ ਗੱਲ ਕਰਦੇ ਸੀ ਕਿ ਸਨੇਕ ਬਾਈਟ ਵਾਲਾ ਕਿਹੜਾ ਪਾਉਂਦੇ ਘਾਰਬੋਲਿਕ ਐਸਿਡ ਘਾਰਬੋਲਿਕ ਐਸਿਡ ਵੀ ਜਿਹੜੇ ਘਾਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ ਵੀ ਉਹ ਜਿਹੜੀਆਂ ਇਦਾਂ ਦੀਆਂ ਚੀਜ਼ਾਂ ਜਾਂ ਮਛਰਦਾਨੀਆਂ ਹੋਰ ਉਹਦਾਂ ਦੀਆਂ ਚੀਜ਼ਾਂ ਵੀ ਲਿਆਂਦਿਆਂ ਜਾਂ ਹਨਾ ਖਾਲੀ ਗੱਟੇ ਜਿਵੇਂ ਅਸੀਂ ਖਾਲੀ ਗੱਟੇ ਨੇ ਅਸੀਂ ਉਹ ਕਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ ਵੀ ਇੱਥੇ ਮਿੱਟੀ ਵਾਲੇ ਦੁਆਲੇ ਤਕਰੀਬਨ ਪਾਣੀ ਹੈ ਪਰ ਮਾਣ ਬਹੁਤ ਬਹੁਤ ਮਾਣ ਦੁਕੀ ਹੈ ਵੀ ਘਰ ਛੱਤਾਂ ਤੇ ਸਮਾਨ ਰੱਖਿਆ ਘਰੇ ਹੈ ਨਹੀਂ ਏ ਰਾਹ ਕਿਤੇ ਹੁਣ ਉੱਥੇ ਰਹਿ ਨਹੀਂ ਸਕਦੇ ਉਹ ਸਕੂਨ ਚ ਬੈਠੇ ਉੱਥੇ ਅਸੀਂ ਗਏ ਸੀ ਪਰ ਵੀ ਧੰਨ ਜਿਹਰੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ ਉਹ ਚੜ੍ਹਦੀ ਕਲਾ ਜੀ ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਹਲੇ ਦੋ ਆਲੂ ਵੀ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ ਓਵੇਂ ਕਰਕੇ ਹੋ ਗਿਆ ਤੇ ਹਰ ਵਾਰੀ ਤਕਰੀਬਨ ਜਦੋਂ ਵੀ ਆਉਂਦਾ ਹੜ ਜਾਂ ਓਵੇਂ ਹੁੰਦਾ ਤਾਂ ਆਈ ਸਾਰੇ ਜਣੇ ਖੜਦੇ ਆ ਪਰ ਕੋਈ ਕੋਈ ਹੱਲ ਹੈ ਜੇ ਪੱਕੇ ਹੋ ਜਾਂਦਾ ਕੋਈ ਇਸ ਗੱਲ ਤੇ ਆ ਕੇ ਵਿਚਾਰ ਜ਼ਰੂਰ ਕੀਤਾ ਜਾਵੇ ਵੀ ਅਗਲੀ ਵਾਰੀ ਜਿਹੜੀ ਸਾਨੂੰ ਇਦਾਂ ਦੀ ਮਾਰ ਦਾ ਨਾ ਸਾਹਮਣਾ ਕਰਨਾ ਪਵੇ ਕਿਉਂ ਨਾ ਫਸਲਾਂ ਖਤਮ ਪਾਣੀ ਸੁੱਕੂਗਾ ਘਾਰ ਚੜੀ ਪਈ ਹੋਊਗੀ ਉਦਾਂ ਹੋਊਗਾ। ਜਾਂ ਇਹ ਗੱਲ ਬਾਤ ਹੁੰਦੀ ਨਹੀਂ ਕਿਉਂਕਿ ਮਾਨੀ ਇੰਨਾ ਦੁਖਦਾ। ਪਰ ਜਿਹੜਾ ਵੀ ਚਲੋ ਵੀਰ ਭਰਾ ਤੇਲ ਫੁੱਲ ਜੋ ਵੀ ਜਿੰਨੀ ਜਿੰਨੀ ਸ਼ਰਤਾਂ ਅਸੀਂ ਇਹ ਨਾ ਚਾਹੁੰਦੇ ਸੀ ਇੱਕ ਵੀਰਾ ਇੱਕ ਵਾਰ ਦੇ 25 30 ਗੱਟੇ ਉਹ ਲੈ ਕੇ ਆਈ ਜਾਂਦਾ ਸੀ ਕੋਈ ਸਾਈਕਲ ਤੇ ਜਾਈ ਜਾਂਦਾ ਜਿਹਦੇ ਤੋਂ ਜਿੰਨੀ ਵੀ ਹੁੰਦੀ ਐ ਉਨੀ ਕੀਤੀ ਜਾਵੇ ਕਿ ਜਦੋਂ ਪਾਣੀ ਲੈ ਗਿਆ ਉਦੋਂ ਡੀਜ਼ਲ ਵਗੈਰਾ ਦੀ ਬਹੁਤ ਲੋੜ ਪਊਗੀ ਉਹ ਪਊਗੇ ਹਜੇ ਰੋਕ ਕੇ ਵੀ ਉਹ ਉਹਦੇ ਲਈ ਵੀ ਆਪਾਂ ਨੂੰ ਧਿਆਰ ਰਹਿਣਾ ਪਊਗਾ ਉਹਦੇ ਲਈ ਵੀ ਆਪਾਂ ਨੂੰ ਡਟੇ ਰਹਿਣ ਦੀ ਲੋੜ ਹੈ ਹਾਂਜੀ ਪ੍ਰਿੰਸੀਪਲ ਜੀ ਅੱਜ ਮੈਂ ਇੱਧਰ ਆਇਆ ਸੀਗਾ ਫਰੋਜਪੁਰ ਵਾਲਾ ਜਿਹੜਾ ਏਰੀਆ ਪਾਣੀ ਦਾ ਟੋਕਟ 10000 ਫੋਟਾ ਹਨਾ ਹੋਇਆ ਵਾ ਚਾਰਾ ਵਗੈਰਾ ਤੇ ਹੋਰ ਤਰਪਾਲਾ ਰੱਸੇ ਰੁੱਸੇ ਲੈ ਕੇ ਆਏ ਸੀ ਬਾਈ ਵੀ ਨਾਲ ਸੀਗੇ ਅਰਸ਼ ਬਾਈ ਵੀ ਸੀ ਆ ਨਾਲ ਅਸੀਂ ਆ ਜਿਵੇਂ ਹੁਣ ਬਾਰਡਰ ਦੇ ਕੋਲ ਦੀ ਜਿਹੜੀ ਕਾਰ ਲੱਗੀ ਹੋਈ ਹੈ ਇੱਥੋਂ ਦੀ ਆਈ ਹੈ ਤੇ ਜਿਹੜੇ ਵੀ ਵੀਰ ਭਰਾ ਮੇਰੇ ਜੋ ਵੀ ਆਉਂਦੇ ਆ ਉਹ ਬਹੁਤ ਚੀਜ਼ਾਂ ਜਿਹੜੀਆਂ ਇੱਥੇ ਕਾਫੀ ਹੋ ਚੁੱਕੀਆਂ ਤੇ ਅੱਗੇ ਵਾਸਤੇ ਜਦੋਂ ਪਾਣੀ ਇਹ ਠਾ ਹੋਗਾ ਉਦੋਂ ਬਹੁਤ ਤਕਲੀਫ ਆਉਣੀ ਹੈ ਵੀ ਫਸਲ ਬੀਜਣ ਲਈ ਜਿਵੇਂ ਅੱਜ ਵੀ ਬਜ਼ੁਰਗਾਂ ਨਾਲ ਗੱਲ ਚੱਲਦੀ ਸੀ ਵੀ ਡੀਜ਼ਲ ਹੋ ਗਿਆ ਐਦਾਂ ਦੀਆਂ ਚੀਜ਼ਾਂ ਜਿਵੇਂ ਤੁਸੀ ਬੰਨਦੇ ਹੋਰਲੇ ਪਾਸੇ ਮਿੱਟੀ ਦੀ ਲੋੜ ਹੈ ਤੇ ਇੱਕ ਉਹ ਗੱਲ ਕਰਦੇ ਸੀ ਕਿ ਸਨੇਕ ਬਾਈਟ ਵਾਲਾ ਕਿਹੜਾ ਪਾਉਂਦੇ ਸਾਰਬੋਲਿਕ ਐਸਿਡ ਵੀ ਜਿਹੜੇ ਘਾਰ ਆ ਉਹਨਾਂ ਦੇ ਉੱਥੇ ਕਹਿੰਦੇ ਆ ਵੀ ਉਹ ਐਸਿਡ ਦੇ ਨਾਲ ਨੇੜੇ ਤੇੜੇ ਸੱਪ ਨਹੀਂ ਆਉਂਦੇ ਵੀ ਉਹ ਜਿਹੜੀਆਂ ਐਦਾਂ ਦੀਆਂ ਚੀਜ਼ਾਂ ਜਮ ਮਛਰਦਾਨੀਆਂ ਹੋਰ ਉਹਦਾਂ ਦੀਆਂ ਚੀਜ਼ਾਂ ਵੀ ਲਿਆਂਦਿਆਂ ਜਾਣਾ ਹਨਾ ਖਾਲੀ ਗੱਡੇ ਜਿਵੇਂ ਤੁਸੀਂ ਖਾਲੀ ਗੱਡੇ ਨੇ ਅਸੀਂ ਉਹ ਕਦੇ ਵੀ ਪਿੱਛੋਂ ਹੀ ਮਿੱਟੀ ਦੇ ਭਰ ਕੇ ਆ ਜਾਣ ਤਾਂ ਵੀ ਵਧੀਆ ਗੱਲ ਆ ਵੀ ਇੱਥੇ ਮਿੱਟੀ ਵਾਲੇ ਦਿਵਾਲੇ ਤਕਰੀਬਨ ਪਾਣੀ ਹੈ ਪਰ ਮਨ ਬਹੁਤ ਬਹੁਤ ਮਨ ਦੁਖੀ ਹੈ ਵੀ ਘਰ ਛੱਤਾਂ ਤੇ ਸਮਾਨ ਰੱਖਿਆ ਭਾਰੇ ਹੈ ਨਹੀਂ ਗੇ ਰੱਖ ਕੇ ਕਿਤੇ ਹੁਣ ਉੱਥੇ ਰਹਿ ਨਹੀਂ ਸਕਦੇ ਉਹ ਸਕੂਨ ਚ ਬੈਠੇ ਉੱਥੇ ਅਸੀਂ ਗਏ ਸੀ ਔਰ ਵੀ ਧੰਨ ਜਿਹਰੇ ਆ ਸਾਡੇ ਪੰਜਾਬੀਆਂ ਦੇ ਵੀ ਹੈਗੇ ਉਹ ਚੜ੍ਹਦੀ ਕਲਾ ਦੀ ਔਰ ਰਾਜਸਥਾਨ ਤੋਂ ਵੀਰੇ ਆਏ ਹੋਏ ਸੀ ਹਲੇ ਤੋਂ ਆਲੂ ਵੀ ਪੂਰਾ ਲੱਗਿਆ ਹੋਇਆ ਪੰਜਾਬ ਨਾਲ ਖੜ ਗਿਆ ਸਾਰਾ ਓਵੇਂ ਕਰਕੇ ਹੋ ਗਿਆ ਤੇ ਹਰ ਵਾਰੀ ਤਕਰੀਬਨ ਜਦੋਂ ਵੀ ਆਉਂਦਾ ਹੜ ਜਾਂ ਓਵੇਂ ਹੁੰਦਾ ਤਾਂ ਆਈ ਸਾਰੇ ਜਣੇ ਖੜਦੇ ਆ ਪਰ ਕੋਈ ਕੋਈ ਹੱਲ ਜੇ ਪੱਕੇ ਹੋ ਜਾਂ ਜਾਂ ਕੋਈ ਇਸ ਗੱਲ ਤੇ ਆਕੀ ਵਿਚਾਰ ਜਰੂਰ ਕੀਤਾ ਜਾਵੇ ਵੀ ਅਗਲੀ ਵਾਰੀ ਜਿਹੜੀ ਆ ਸਾਨੂੰ ਇਦਾਂ ਦੀ ਮਾਰ ਦਾ ਨਾ ਸਾਹਮਣਾ ਕਰਨਾ ਪਵੇ। ਕਿਉਂ ਨਾ ਫਸਲਾਂ ਖਤਮ ਪਾਣੀ ਸੁੱਕੂਗਾ ਘਾਰ ਚੜੀ ਪਈ ਹੋਊਗੀ ਉਦਾਂ ਹੋਊਗਾ। ਜਾਂ ਦੀ ਗੱਲ ਬਾਤ ਹੁੰਦੀ ਨਹੀਂ ਕਿਉਂਕਿ ਮਾਨੀ ਇੰਨਾ ਦੁਖਦਾ। ਪਰ ਜਿਹੜਾ ਵੀ ਚਲੋ ਵੀਰ ਭਰਾ ਤੇਲ ਫੁੱਲ ਜੋ ਵੀ ਜਿੱਦੀ ਜਿੱਦੀ ਸ਼ਰਤਾਂ ਅਸੀਂ ਇਹ ਨਾ ਚਾਹੁੰਦੇ ਸੀ ਇੱਕ ਵੀਰਾ ਇੱਕ ਟਵਾ ਦੇ 25 30 ਗੱਟੇ ਉਹ ਲੈ ਕੇ ਆਈ ਜਾਂਦਾ ਸੀ ਕੋਈ ਸਾਈਕਲ ਤੇ ਜਾਈ ਜਾਂਦਾ ਜਿਹਦੇ ਤੋਂ ਜਿੰਨੀ ਵੀ ਹੁੰਦੀ ਐ ਉਨੀ ਕੀਤੀ ਜਾਵੇ ਕਿ ਜਦੋਂ ਪਾਣੀ ਲੈ ਗਿਆ ਉਦੋਂ ਡੀਜ਼ਲ ਵਗੈਰਾ ਦੀ ਬਹੁਤ ਲੋੜ ਪਊਗੀ ਉਹ ਪਊਗੀ ਹਜੇ ਰੋਕ ਕੇ ਵੀ ਉਹ ਉਹਦੇ ਲਈ ਵੀ ਆਪਾਂ ਨੂੰ ਚਾਰ ਰਹਿਣਾ ਪਊਗਾ ਉਹਦੇ ਲਈ ਵੀ ਆਪਾਂ ਨੂੰ ਡਟੇ ਰਹਿਣ ਦੀ ਲੋੜ